ਇਸ ਕਰਕੇ ਉਹਨੂੰ ਚੇਤੇ ਰੱਖੀਏ, ਉਹਦੇ ਹੁਕਮ ਦੇ ਵਿੱਚ ਰਹੀਏ। ਜਿੱਥੇ ਅਸੀਂ ਰੱਬ ਦੇ ਹੁਕਮ ਵਿੱਚ ਰਹਿਣਾ ਹੈ, ਉੱਥੇ ਨਾਲ ਨਾਲ ਮਾਂ-ਬਾਪ ਦੇ ਹੁਕਮ ਵਿੱਚ ਵੀ ਰਹੀਏ। ਮਾਂ-ਬਾਪ ਵੀ ਰੱਬ ਦਾ ਰੂਪ ਨੇ। ਮਾਂ-ਬਾਪ ਦੇ ਹੁਕਮ ਵਿੱਚ ਚੱਲਣਾ, ਬੇਬੇ ਬਾਪੂ ਦੇ ਕਹੇ ਅਨੁਸਾਰ ਚੱਲਣਾ, ਇਹ ਵੀ ਪਿਆਰਿਓ ਜ਼ਰੂਰੀ ਹੈ। ਕਈ ਵਾਰ ਬੰਦੇ ਰੱਬ ਦੇ ਹੁਕਮ ਵਿੱਚ ਚੱਲਦੇ ਰਹਿੰਦੇ, ਮਾਂ-ਬਾਪ ਦੇ ਹੁਕਮ ਵਿੱਚ ਨਹੀਂ ਚੱਲਦੇ। ਮਤਲਬ ਤਾਂ ਹੁਣ ਗਰਮੀਆਂ ਆ ਗਈਆਂ ਨਾ, ਹੁਣ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਥਾਂ ਥਾਂ ਤੇ ਸੜਕਾਂ ਤੇ ਛਬੀਲਾਂ ਲੱਗਿਆ ਕਰਨਗੀਆਂ, ਆਹ ਠੰਡੇ ਪਾਣੀ ਵਾਲੀਆਂ। ਠੰਡੇ ਪਾਣੀ ਵਾਲੀਆਂ ਛਬੀਲਾਂ ਲੱਗਦੀਆਂ ਤੇ ਲੋਕ ਜਾ ਕੇ ਉੱਥੇ ਸੇਵਾ ਕਰਦੇ ਆ, ਲੰਗਰ ਵਿੱਚ ਛਬੀਲ ਤੇ ਸੇਵਾ ਕਰਦੇ ਆ। ਮੈਂ ਬਹੁਤ ਵਾਰ ਬੇਨਤੀ ਕਰਦਾ ਰਹਿੰਦਾ, ਨੌਜਵਾਨ ਭਾਈਓ ਵੀਰੋ, ਜਿੱਥੇ ਜਾ ਕੇ ਛਬੀਲਾਂ ਤੇ ਸੇਵਾ ਕਰਦੇ ਹੋ, ਘਰੇ ਬੇਬੇ ਬਾਪੂ ਨੂੰ ਵੀ ਪਾਣੀ ਪੁੱਛ ਲਿਆ ਕਰੋ। ਹਾਂਜੀ, ਛਬੀਲ ਤੇ ਜਾ ਕੇ ਪਾਣੀ ਵਰਤਾ ਰਿਹਾ, ਮਾਂ ਨੂੰ ਕਦੇ ਪਾਣੀ ਦਾ ਗਲਾਸ ਹੀ ਨਹੀਂ ਫੜਾਇਆ, ਬਾਪੂ ਨੂੰ ਕਦੇ ਪਾਣੀ ਨਹੀਂ ਪੁੱਛਿਆ, ਲੰਗਰ ਵਿੱਚ ਜਾ ਕੇ ਸੇਵਾ ਕਰਦਾ ਹੈ। ਕਹਿੰਦੇ ਘਰ ਵਿੱਚ ਸੇਵਾ ਸ਼ੁਰੂ ਕਰ, ਮਾਂ-ਬਾਪ ਦੀ ਸੇਵਾ ਕਰ। ਸਭ ਤੋਂ ਵੱਡੀ ਸੇਵਾ ਮਾਂ-ਬਾਪ ਦੀ ਸੇਵਾ ਹੈ। ਹੁਣ ਰੱਬ ਖੁਸ਼ ਕੀ ਕਰਨਾ, ਹੁਣ ਗੁਰੂ ਘਰ ਰੋਜ਼ ਆਉਂਦਾ ਹੈ, ਇੱਥੇ ਬੈਠ ਕੇ ਜਪਜੀ ਸਾਹਿਬ ਵੀ ਪੜ੍ਹ ਗਿਆ, ਘਰੇ ਬੈਠ ਕੇ ਵੀ ਪੜ੍ਹ ਲਿਆ। ਜੇ ਬੇਬੇ ਬਾਪੂ ਨੇ ਕੋਈ ਕੰਮ ਕਹਿ ਤਾ, ਉਹਦੇ ਆਖੇ ਨਹੀਂ ਲੱਗਣਾ। ਵੱਡੀ ਗੱਲ ਇਹ ਹੈ, ਅਸੀਂ ਮਾਂ-ਬਾਪ ਦੇ ਆਖੇ ਲੱਗੀਏ, ਬਾਪੂ ਦੇ ਮਾਂ ਦੇ ਕਹਿਣੇ ਅਨੁਸਾਰ ਚੱਲੀਏ, ਮਾਪਿਆਂ ਦੇ ਹੁਕਮ ਦੇ ਵਿੱਚ ਚੱਲੀਏ ਅਸੀਂ। ਜਿਹੜਾ ਬੰਦਾ ਮਾਂ-ਬਾਪ ਦਾ ਹੁਕਮ ਮੰਨਦਾ ਹੈ ਨਾ ਪਿਆਰਿਓ, ਉਹਨੂੰ ਫਿਰ ਲੋਕ ਵੀ ਚੰਗਾ ਕਹਿੰਦੇ ਆ। ਹੁਣ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਹੈ ਨਾ, ਮੋਬਾਈਲਾਂ ਵਾਲਾ ਜ਼ਮਾਨਾ ਜਿਹੜਾ, ਹਰ ਕੋਈ ਬੰਦਾ ਜ਼ਿਆਦਾਤਰ ਇਹ ਦੇਖਿਆ ਜਾਂਦਾ ਹੈ ਵੀ ਬੰਦੇ ਲੋਕ ਹੈ ਜਿਹੜੇ, ਉਹ ਆਪਣੀਆਂ ਫੋਟੋਆਂ ਨੈੱਟ ਤੇ ਪਾਉਂਦੇ ਆ। ਨੈੱਟ ਤੇ ਕਾਹਦੇ ਪਾਉਂਦੇ ਵਾਸਤੇ ਪਾਉਂਦੇ ਆ? ਵੀ ਲੋਕ ਸਾਨੂੰ ਲਾਈਕ ਕਰਨ। ਲੋਕ ਲਾਈਕ ਕਰਦੇ ਆ, ਉਹਨੂੰ ਬੜੇ ਲੋਕਾਂ ਨੇ ਲਾਈਕ ਕਰਿਆ, 1000 ਬੰਦੇ ਨੇ ਲਾਈਕ ਕਰਿਆ, ਉਹਨੂੰ ਘਰੇ ਪੁੱਛੀਏ, ਉਹਦੇ ਮਾਂ-ਬਾਪ ਨੂੰ ਪੁੱਛੀਏ ਵੀ ਤੁਹਾਡਾ ਮੁੰਡਾ, ਕਹਿਣਗੇ ਆਖਣ ਜਮਾ ਸਿਰੇ ਦਾ ਨਲਾਇਕ ਹੈ। ਮਤਲਬ ਲੋਕਾਂ ਦੇ ਸਾਹਮਣੇ ਲਾਇਕ ਹੈ, ਘਰੇ ਨਲਾਇਕ ਹੈ ਉਹ। ਮਾਂ-ਬਾਪ ਦੇ ਕਹੇ ਨਹੀਂ ਲੱਗਦਾ, ਮਾਂ-ਬਾਪ ਦੀ ਕਦੇ ਗੱਲ ਹੀ ਨਹੀਂ ਸੁਣੀ। ਵੱਡੀ ਗੱਲ ਇਹ ਹੈ ਵੀ ਅਸੀਂ ਮਾਂ-ਬਾਪ ਦੇ ਕਹੇ ਅਨੁਸਾਰ ਚੱਲੀਏ। ਫਿਰ ਗੁਰੂ ਸਾਹਿਬ ਕਹਿੰਦੇ ਭਾਈ ਫੇਰ ਗੱਲ ਬਣੇਗੀ ਜੇ ਮਾਪਿਆਂ ਦੇ ਕਹੇ ਅਨੁਸਾਰ ਬੰਦਾ ਚੱਲਦਾ ਹੈ।